ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਆ ਪਿੰਡ ਸੈਦੋਕੇ ਦੇ ਵਿੱਚੋਂ। ਸੈਦੋਕੇ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਨੇੜੇ ਇਹਦੇ ਦੋਸਤੋ ਭਦੌੜ ਵੀ ਰਹਿ ਜਾਂਦਾ ਤੇ ਨਿਹਾਲ ਸਿੰਘ ਵਾਲਾ ਵੀ ਨੇੜ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇੱਥੇ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਅੱਜ ਫੇਰ ਗੱਭਣ, ਕੁਛ ਸੂਈਆਂ ਸਵਾਈਆਂ ਗਾਵਾਂ, ਕੁਛ ਕੱਚੀਆਂ ਗਾਵਾਂ ਇੱਥੇ ਵਿਕਰੀ ਵਾਲੀਆਂ ਹੈਗੀਆਂ। ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜਚ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਆ ਕੇ ਕਰਿਓ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚਲਾ ਦੂੰਗਾ। ਆਓ ਮਿਲਦੇ ਆਂ, ਇਹਨਾਂ ਵਹਿੜਾਂ ਬਾਰੇ ਜਾਣਕਾਰੀ ਲੈਂਦੇ ਹਾਂ ਬਾਈ ਤੋਂ, ਤੁਸੀਂ ਤਸੱਲੀ ਆ ਕੇ ਕਰਨੀ ਹੋਊਗੀ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਨਗ ਹੈਗੇ ਆ ਮੇਰੇ ਖਿਆਲ ਚ 12 15 ਹੋਣਗੇ।
15 16 ਗਾਈਆਂ ਹੈਗੀਆਂ ਜੀ।
ਠੀਕ ਹੈ। ਅੱਛਾ ਖੁਸ਼ਦੀਪ ਬਾਈ, ਕਿਹੜੇ ਪਾਸੋਂ ਸ਼ੁਰੂ ਕਰੀਏ ਆਪਾਂ?
ਬਸ ਇੱਥੋਂ ਤਾਜ਼ੀਆਂ ਸੂਈਆਂ ਗਾਈਆਂ ਪਹਿਲਾਂ ਦਿਖਾ ਦਿੰਦੇ ਆ ਜੀ।
ਠੀਕ ਹੈ। ਇਹਦੀ ਕੀ ਡਿਟੇਲ ਹੈ ਜਿਹੜੀ ਹੁਣੇ ਹੀ ਸੂ ਕੇ ਹਟੀ ਹੈ?
ਇਹ ਜੀ ਆਪਾਂ ਗਾਂ ਪਿਛਲੀ ਵੀਡੀਓ 'ਚ ਦਿਖਾਈ ਸੀ, ਬਿਲਕੁਲ ਕੱਚੀ ਸੀ।
ਹੂੰ।
ਇਹ ਹੁਣੇ ਹੀ ਸੂਈ ਆ, ਘੰਟਾ ਕੁ ਹੋਇਆ ਜੀ।
ਹੂੰ।
ਤੇ ਆਪਾਂ ਪਿਛਲੇ ਵੀਡੀਓ 'ਚ ਇਹਦੀ ਡਿਟੇਲ ਵੀ ਦੱਸੀ ਸੀ। ਤੇ ਬੱਚਾ ਬਹੁਤ ਜ਼ਿਆਦਾ ਟੌਪ ਦੀ ਵੱਛੀ ਦਿੱਤੀ ਆ, ਬਹੁਤ ਹੈਵੀ ਤੇ ਬਾਡੀ weight ਵਾਲੀ ਵੱਛੀ ਨੂੰ ਜਨਮ ਦਿੱਤਾ, ਬੜੀ ਸੁਨੱਖੀ।
ਠੀਕ ਹੈ। ਠੀਕ ਹੈ।
ਇੱਕ ਇਹਦੀ ਮੇਨ ਚੀਜ਼, ਇਹਦੇ ਫੇਸ ਤੇ ਕੈਮਰਾ ਮਾਰ ਕੇ ਦੇਖੋ, ਵੱਛੀ ਦੀਆਂ ਅੱਖਾਂ ਤੇ ਵੱਛੀ ਦੇ ਫੇਸ ਦੀ ਬਿਊਟੀ ਹੁਣੇ ਹੀ ਦੱਸਦੀ ਹੈ ਵੀ ਵਾਕਈ ਜਿਹੜਾ ਸੀਮਨ ਆਉਂਦੇ ਅੱਜ ਕੱਲ੍ਹ ਇੰਪੋਰਟਡ, ਬਈ ਹਾਂ ਇੱਕ ਵੱਖਰਾ ਜਿਹਾ ਫੇਸ ਆ ਤੇ ਵੱਖਰੀਆਂ ਜਾਂ ਡਿਫਰੈਂਟ ਜੀਆਂ ਅੱਖਾਂ ਵੱਛੀ ਦੀਆਂ, ਬਹੁਤ ਸੋਹਣਾ ਬੱਚਾ ਦਿੱਤਾ।
ਹੂੰ। ਸੋਹਣਾ ਬੱਚਾ ਹੈ। ਠੀਕ ਹੈ।
ਖੋਲੀ ਪੁੱਤ।
ਕਿੰਨਵਾਂ ਸੂਆ ਸੂਪੀ ਇਹ?
ਇਹ ਦੂਜਾ ਸੂਆ, 6 ਦੰਦ ਦਾ ਦੰਦਾ ਹੈ ਜੀ। ਖੋਲੀ ਸ਼ੇਖਰ।
ਠੀਕ ਹੈ। ਡਿਮਾਂਡ ਇਹਦੀ ਕੀ ਰਹੂਗੀ?
ਇਹ ਜਗਜੀਤ ਵੀਰੇ ਆਪਾਂ ਮੁੱਲ ਦੇਣ ਲੈਣ ਜੇ ਵਾਲੇ ਜਾਇਜ਼ ਹੀ ਕਰਾਂਗੇ ਜੀ।
ਹੂੰ।
ਜਿਹੜੇ ਭਰਾ ਨੇ ਵੀ ਆਉਣਾ, ਨੰਬਰ 1 ਤਾਂ ਜੀ ਗਾਂ ਕੋਲ ਆ ਕੇ ਪਾਸ ਕਰਕੇ ਅਗਲਾ ਆਪਦੀ ਲੈ ਕੇ ਜਾਵੇ ਜੀ।
ਹੂੰ।
ਮੇਰੇ ਕੰਨੀਓਂ ਕੋਈ ਵੀ ਬੰਦਾ ਪਾਈਆ ਦੁੱਧ ਮੰਨ ਕੇ ਲੈ ਲੇ, ਕੋਈ 50 ਕਿਲੋ ਮੰਨ ਕੇ ਲੈ ਲੇ ਜੀ, ਨਾ ਆਪਾਂ ਜ਼ਿਆਦੇ ਦੁੱਧ ਦੇਤਾ ਗਾਂ ਵਾਪਸ ਕਰਵਾ ਲੈਣੀ ਹੈ ਜੀ।
ਹੂੰ।
ਬਈ ਆਪਣੇ ਕੋਲੇ ਦੁੱਧ ਮੜਵਾਉਣਾ ਉਹ ਜੀ।
ਹੂੰ।
ਸਾਰੀ ਆਪਾਂ ਵੀ ਪੈਸੇ ਲਾ ਕੇ ਚੀਜ਼ ਲੈ ਕੇ ਆਉਣੇ ਆ ਜੀ, ਆਪਦੀ ਸਮਝ ਨਾਲ ਲੈ ਕੇ ਆਵੇ।
ਹੂੰ।
ਸਾਹ ਵਾਲੀ ਚੀਜ਼ ਆ, ਗਾਰੰਟੀ ਕਿਸੇ ਗਾਂ ਦੀ ਨਾ ਕੋਈ ਮੰਗਿਆ ਕਰੇ ਮੇਰਾ ਭਰਾ ਜੀ।
ਠੀਕ ਹੈ।
ਹਾਂਜੀ।
ਅੱਛਾ, ਰੇਟ ਇਹਦਾ ਦੱਸ ਦੀ।
ਰੇਟ ਇਹ 1,25,000 ਰੁਪਏ ਦੀ ਜਿਸ ਨੂੰ ਵੈੜ ਦਵਾਂਗੇ ਜੀ।
ਦੋਸਤੋ, ਫਿਟਿੰਗ ਵਾਲਾ ਹਵਾਨਾ ਹੈ ਤੇ ਹੱਥੀਂ ਚੁਆਈ ਵਾਲਾ ਥਣ ਹੈ ਤੇ ਪਲੱਸ ਪੁਆਇੰਟ ਆ ਵੀ ਬੱਚਾ ਵੱਛੀ ਹੈ ਨਾਲ। 1,25,000 ਦੀ ਚੰਗੇ ਥਣ ਵਾਲੀ, ਚੰਗੇ ਹਵਾਨੇ ਵਾਲੀ ਵਹਿੜ ਮਿਲ ਜੂਗੀ। ਚੰਗੀ ਲੱਗੇ ਤਾਂ ਕੰਟੈਕਟ ਕਰਿਓ। ਇੱਕ ਹਜੇ ਸੂਣ ਦੀਆਂ ਤਿਆਰੀਆਂ 'ਚ ਹੈ ਵਹਿੜ।
ਆਈਂ ਪੁੱਤ ਖੋਲੀ ਇਹਨੂੰ ਵੀ।
ਖੁਸ਼ਦੀਪ, ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਦੂਜਾ ਸੂਆ, 6 ਦੰਦ ਆ ਜੀ।
ਹੂੰ।
ਇਹ ਵੈੜ 1,35,000 ਰੁਪਏ ਦੀ ਦੇ ਦਾਂਗੇ ਜੀ।
ਦੋਸਤੋ, ਹਜੇ ਇਹਨੇ ਬੱਚੇ ਨੂੰ ਜਨਮ ਦੇਣਾ ਤੇ ਜਦੋਂ ਨੂੰ ਵੀਡੀਓ ਪੈਣੀ ਹੈ ਚੈਨਲ ਤੇ ਇਹਨੇ ਸੂ ਪੈਣਾ ਉਦੋਂ ਨੂੰ, ਇਹ ਕਨਫਰਮ ਹੈ, ਕਿਉਂਕਿ ਹੁਣ ਇਸ ਟਾਈਮ ਇਹਦੇ ਦਰਦ ਹੋ ਰਿਹਾ, ਸੂਣਾ ਇਹਨੇ ਹੈ ਛੇਤੀ। ਸੋ ਦੂਜਾ ਸੂਆ, 1,35,000 ਦੀ।
ਇਹ ਜਗਜੀਤ ਵੀਰੇ ਆਪਾਂ 8 ਗਾਈਆਂ ਲਈਆਂ ਸੀ ਇੱਕੋ ਘਰੋਂ ਜੀ।
ਹੂੰ।
ਅੱਠਾਂ ਨੂੰ ਹੀ ਉਹਨਾਂ ਨੇ ਕਿਹਾ ਸੀ ਵੀ ਸੈਕਸ ਸੀਮਨ ਲੱਗਿਆ ਜੀ, ਪੰਜ ਸੂਪੀਆਂ, ਪੰਜਵੀਂ ਹੁਣ ਸੂਈ ਆ, ਬੱਚੀ ਦਿੱਤੀ ਹੈ ਜੀ।
ਠੀਕ ਹੈ।
ਇਹਨੇ ਵੀ ਪੰਜਾਂ ਦੀਆਂ ਬੱਚੀਆਂ ਆ ਗਈਆਂ, ਇੱਕ ਆਪਾਂ ਗੱਭਣ ਭੇਜਤੀ ਹੈ ਜੀ।
ਠੀਕ ਹੈ।
ਇੱਕ ਆ ਸੂਣ ਲੱਗੀ ਹੈ, ਇੱਕ ਇਹਨਾਂ ਚੋਂ ਗੱਭਣ ਆਪਣੇ ਕੋਲੇ ਅੱਠਾਂ ਲੋਟ ਚੋਂ ਹੋਰ ਖੜੀ ਹੈ ਜੀ।
ਠੀਕ ਹੈ, ਓਕੇ।
ਹਾਂਜੀ
ਸੋ ਦੋਸਤੋ ਬੱਚਾ ਇਹਦਾ ਤਾਂ ਖੈਰ ਘੰਟੇ ਤੱਕ ਹੋਰ ਪਤਾ ਹੀ ਲੱਗ ਜਾਣਾ।
ਹਾਂਜੀ,
ਇਹ ਤੋਂ ਅੱਗੇ ਬਾਈ ਜਿਹੜੀ ਵੈੜ ਹੈ।
ਇਹ ਤਾਜੀ ਸੂਈ ਹੈ ਜੀ, ਬੱਚੀ ਚਾਰ ਦੰਦ ਆ ਜੀ, 23-24 ਕਿਲੋ ਬੋਲੇ ਤੋਂ ਸਟਾਰਟਿੰਗ ਤੋਰ ਦੇ ਪੁੱਤ। ਤੇ ਰੇਟ ਇਹ ਵੈੜ ਦੇ ਦਾਂਗੇ ਜੀ ਆਪਾਂ 1,55,000 ਰੁਪਏ ਦੀ ਜੀ।
ਰੇਟ ਇਹਦਾ ਖੁਸ਼ਦੀਪ? 1.55 ਦੀ।
ਹਾਂਜੀ,
ਠੀਕ ਹੈ। ਸੋ ਦੋਸਤੋ ਇਹ ਤਾਜੀ ਸੂਈ ਵੀ 55 ਦੀ ਮਿਲੂਗੀ। ਸੂਆ ਇਹ ਖੁਸ਼ਦੀਪ ਦੂਜਾ?
ਆਪਾਂ ਨੂੰ ਤਾਂ ਜਗਜੀਤ ਵੀਰੇ ਪਹਿਲਣ ਕਹੀ ਹੈ ਜੀ, ਹੋ ਸਕਦਾ ਦੂਜਾ ਵੀ ਹੋਵੇ, ਹੈ ਚੌਗੀ ਹੈ ਜੀ।
ਓਕੇ, ਠੀਕ ਹੈ। ਸੋ ਦੋਸਤੋ ਪਹਿਲਾ ਜਾਂ ਦੂਜਾ ਸੂਆ।
ਕਈ ਵਾਰੀ ਪਹਿਲਣ ਵੀ ਖੀਰੀ ਸੂ ਕੇ ਚੌਗੀ ਸੂ ਪੈਂਦੀ ਹੈ ਜੀ। ਗਾਂ ਹਜੇ ਦੇਖੋ ਜੀ,
ਠੀਕ ਹੈ। ਭਲੂਣ ਦੋਸਤੋ ਹਵਾਨੇ ਤੇ ਵੀ ਹੈ, ਧੁੰਨੀ ਤੇ ਵੀ ਹੈ। ਵੀਡੀਓ ਬਣਾ ਰਿਹਾ 10:30 11 ਦਾ ਟਾਈਮ ਹੈ। ਹਵਾਨੇ ਉਸ ਹਿਸਾਬ ਤੇ ਦੇਖ ਲਓ। ਸਵੇਰ ਇਹਨਾਂ ਦੀ ਮਿਲਕਿੰਗ ਬਾਈ ਦਾ
10:40 ਹੋਏ ਆ ਜੀ ਟਾਈਮ ਤਾਂ ਦਿਖਾ।
10:45 ਹੋ ਗਏ। ਠੀਕ ਹੈ।
ਹਾਂਜੀ
ਸਵੇਰ ਚੁਆਈ ਵੀ ਇਹਨਾਂ ਦੀ।
ਹਾਂਜੀ, ਸੁਬਾਹ ਦੀ ਚਵਾਈ ਬਿਲਕੁਲ ਖਾਲੀ ਆ। ਗਾਈਆਂ ਦੇਖੋ ਆਰਡਰ ਹੀ ਦੱਸੀ ਜਾਂਦੇ ਆ ਸਾਰੀਆਂ ਹੀ ਗਾਈਆਂ ਦੇ, ਪੋਲਾ ਪਿਆ ਗਾ, ਇਹ ਵੀ ਭਲਾ ਮੜਗਾ ਮੋਟੀਆਂ। ਚੱਲ ਪੁੱਤ,
ਆ ਇਹ ਤੋਂ ਅੱਗੇ ਬਾਈ ਜਿਹੜੀ ਵੈੜ ਖੜੀ।
ਇਹ ਪਹਿਲਣਾ ਬੱਚੀ ਖੋਲੀ ਪੁੱਤ, ਇਹਦਾ ਸੀਮਨ ਸਟਰਾ ਵੀ ਆਪਣੇ ਕੋਲੇ ਆ, 53 61 ਕੋਈ ਜਰਮਨ ਦਾ ਸੀਮਨ ਆ ਜੀ, ਉਹਦੀ ਬੱਚੀ ਆ ਮਗਰ ਇਹਦੇ ਜੀ।
ਠੀਕ ਹੈ, ਓਕੇ।
2 ਦਿਨਾਂ ਦੀ ਸੂਈ ਹੈ ਜੀ, 22-23 ਕਿਲੋ ਬੱਚੀ ਥੱਲੇ ਸਟਾਰਟਿੰਗ ਬੋਲਾ ਜੀ।
ਭਾਅ ਇਹਦਾ
ਇਹਦਾ ਭਾਅ ਜੀ ਬੱਚੀ ਦਾ 1,65,000 ਰੁਪਈਆ ਜੀ।
1,65,000 ਦੋਸਤੋ, 22-23 ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਸੋ
ਚੱਲ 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 ਚੱਲ, ਬੰਦ ਦੇ ਤਾਂ।
ਇੱਕ ਹੋਰ ਲਾਸਟ ਉੱਤੇ ਇਧਰਲੇ ਪਾਸੇ।
ਇਹ ਪਹਿਲਣ ਵੈੜ ਆ ਜੀ, ਦੋ ਦੰਦ, ਇਹ ਤਾਜ਼ੀ ਸੂਈ ਆ ਜੀ, ਇਹਨੇ ਬੱਚੇ ਨੂੰ ਜਨਮ ਦਿੱਤਾ ਜੀ। ਇਹ ਵੈੜ ਆਪਾਂ ਦੇ ਦਾਂਗੇ 1 ਲੱਖ ਤੇ ਜੀ 38,000 ਰੁਪਈਏ ਦੀ, 20-22 ਕਿਲੋ ਬੋਲੇ ਤੋਂ ਸਟਾਰਟਿੰਗ ਆ ਜੀ।
ਠੀਕ ਹੈ। 1.38 ਦੀ ਦੋਸਤੋ।
ਖੜੀ ਰਹਿਣ ਦੇ ਇਹਨੂੰ, ਚਲਾ ਉਧਰ ਦੂਜੀਆਂ ਤੋਰ ਕੇ ਦਿਖਾ।
ਇਸ ਤਰੀਕੇ ਨਾਲ ਤੁਸੀਂ ਇਹਦਾ ਢਾਂਚਾ ਦੇਖ ਲਓ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣੀ ਹੈ। ਇਹ ਤੋਂ ਇਲਾਵਾ ਕੁਝ ਹੋਰ ਗੱਭਣ ਗਾਵਾਂ ਜਿਹੜੀਆਂ ਬਾਈ ਕੋਲ ਖੜੀਆਂ ਦਿਖਾਵਾਂਗੇ।
ਇਹ ਜਗਜੀਤ ਵੀਰੇ ਗਾਈਆਂ ਦੋਨੇ ਦੂਜਾ ਦੂਜਾ ਸੂਆ ਜੀ, ਹੈ ਛੇ ਛੇ ਦੰਦ ਆ ਜੀ।
ਠੀਕ ਹੈ।
ਜੇ ਕਿਸੇ ਭਰਾ ਦੇ ਪਸੰਦ ਹੋਈਆਂ ਇਧਰੋਂ ਸਮਾਰ ਕੇ ਦਿਖਾ ਦਿਓ ਜੀ, ਤੋਰ ਕੇ ਨਹੀਂ ਦਿਖਾਉਂਦੇ, ਥੋੜ੍ਹੀਆਂ ਜਿਹੀਆਂ ਭੱਜਦੀਆਂ। ਤੇ ਰੇਟ ਵੀ ਇਹਨਾਂ ਦੇ ਫੋਨ ਤੇ ਹੀ ਹੋਣਗੇ।
ਠੀਕ ਹੈ।
ਮੇਨ ਸਪੂਨ ਸਟਰ 'ਚ ਬਹੁਤ ਸੋਹਣੀਆਂ ਦੋਨੇ ਹੀ ਬਰੀਡ ਕੁਆਲਿਟੀ ਵਾਲੀਆਂ ਤੇ ਚੰਗੀ ਹਾਈਟ ਲੈਂਥ ਵਾਲੀਆਂ, ਇੱਕੋ ਜੀ ਸੇਮ ਹਾਈਟ ਆ ਦੋਨਾਂ ਵਹਿੜਾਂ ਦੀ ਇਹਨਾਂ ਦੀ, ਤੇ ਵੱਡੀਆਂ ਵਹਿੜਾਂ ਚੰਗੀਆਂ। ਜੇ ਕਿਸੇ ਭਰਾ ਦੇ ਪਸੰਦ ਹੋਣ ਇਹਨਾਂ ਦੇ ਰੇਟ ਫੋਨ ਤੇ ਹੀ ਆ, ਕਿਉਂਕਿ ਜੇ ਕੱਚੀਆਂ ਲੈਣੀਆਂ ਹੋਈਆਂ ਤਾਂ ਉਹੋ ਜਿਹੀ ਗੱਲ ਆ, ਜਦੋਂ ਤਿਆਰ ਹੋ ਗਿਆ ਪਸ਼ੂ ਜੀ ਫਿਰ ਉਦੋਂ ਉਹੋ ਜਿਹਾ ਰੇਟ ਹੋਊ।
ਸਹੀ। ਠੀਕ ਹੈ। ਇਹ ਤੋਂ ਅੱਗੇ ਜਿਹੜੀਆਂ ਦੋ ਖੜੀਆਂ ਦਿਖਾ।
ਤੋਰ ਪੁੱਤ ਇਹਨੂੰ।
ਇਹ ਵੈੜ ਜੀ ਦੂਜਾ ਸੂਆ ਜੀ। ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਵਧੀਆ ਦੱਸਿਆ ਆਪਾਂ ਨੂੰ। ਤੇ ਦੰਦਾਂ 'ਚ ਆਪਾਂ ਦੇਖੀ ਨਹੀਂ ਕਿਵੇਂ ਆ ਜੀ। ਇਹ ਵੈੜ ਦੇ ਦਾਂਗੇ ਜੀ ਆਪਾਂ 1,30,000 ਰੁਪਏ ਦੀ ਜੀ।
1.30 ਦੀ।
ਹਾਂਜੀ।
ਓਕੇ, ਤੋਰ ਦੇ।
ਇਹਨੂੰ ਤੋਰ ਦੇ ਪਹਿਲਾਂ, ਇਹਦੀ ਗੰਢ ਪੀਚੀ ਹੈ ਤਾਂ।
ਸੋ 1,30,000 ਦੀ ਦੋਸਤੋ ਇਹ ਮਿਲੂਗੀ।
ਉਹ ਜਿਹੜੀ ਬਲੈਕ ਕਲਰ ਵਾਲੀ ਹੈ ਜੀ।
ਓਕੇ, ਅੱਛਾ, ਜਿਹੜੀ ਹੁਣ ਤੋਰਨ ਲੱਗਿਆ ਫਿਰ ਡਿਟੇਲ ਦੇ ਦੇ ਪਹਿਲਾਂ।
ਇਹਦਾ ਵੈੜ ਦਾ ਜੀ ਦੁੱਧ ਦਾ ਰਿਕਾਰਡ ਬਹੁਤ ਜ਼ਿਆਦਾ ਚੰਗਾ ਦੱਸਿਆ ਵਾ। 37-38 ਕਿਲੋ ਦੁੱਧ ਦੱਸਿਆ ਵੈੜ ਦਾ, 7 ਦਿਨ ਹਜੇ 9 ਮਹੀਨੇ ਪੂਰੇ ਹੋਣ ਚ ਪੈਂਡਿੰਗ ਆ। ਉੱਪਰੋਂ ਚੜਾਈ ਚੜੂਈ, ਬਾਡੀ ਸਟਰਕਚਰ, ਅਡਰ ਦੀ ਡਿਜ਼ਾਈਨਿੰਗ ਆ, ਅਗਾੜੀ ਪਿਛਾੜੀ ਐਕਸਟਰਾ ਆਰਡੀਨਰੀ ਲੱਗੀ ਆ। ਉਹਦੀ ਗੰਢ ਖੋਲੀ ਜੇ ਖੁੱਲਦੀ ਹੈ।
ਭਾਅ ਇਹਦਾ ਕੀ ਰਹਿਣਾ ਬਈ?
ਇਹ ਵੈੜ ਦੇ ਦਾਂਗੇ ਜੀ ਆਪਾਂ 1,65,000 ਰੁਪਏ ਦੀ ਜੀ।
ਫਿਰ ਮੋੜ ਦੇ ਬਾਈ ਉਹਨੇ।
ਤੋਰੀਂ ਪੁੱਤ ਇੱਧਰ।
ਸੋ ਦੋਸਤੋ, ਇਹ ਇੱਕ ਗੇੜਾ ਹੋਰ ਇਹਦਾ ਕਢਾ ਲੈਂਦੇ ਆ, ਦੂਜੀ ਜਿਹੜਾ ਉਹ ਰੱਸਾ ਅੰਕਲ ਖੋਲ ਦੇਣਗੇ, ਫਿਰ ਉਹ ਤੋਰ ਕੇ ਦਿਖਾ ਦਿਆਂਗੇ। 1,65,000 ਰੇਟ ਹੈ। ਥਣ ਹਵਾਨੇ ਦੀ ਗਾਂ ਬਹੁਤ ਚੰਗੀ ਹੈ, ਬਾਕੀ ਪਾਸ ਤੁਸੀਂ ਕੋਲ ਆ ਕੇ ਕਰਿਓ।
ਬਾਕੀ ਜਗਜੀਤ ਵੀਰੇ, ਜਿਹੜੇ ਵੀ ਭਰਾ ਨੇ ਕੋਈ ਐਨੀਮਲ ਪਰਚੇਜ ਕਰਨਾ ਨਾ, ਵੀ ਕੋਲ ਆ ਕੇ ਐਨੀਮਲ ਦੇਖਿਆ ਕਰੋ ਜੀ।
ਸਹੀ ਹੈ।
ਵੀਡੀਓ ਤੇ ਇੱਕ ਆਪਣਾ ਹੁੰਦਾ ਵੀ ਇੱਕ ਤਰ੍ਹਾਂ ਦਾ ਸੁਨੇਹਾ ਲਾਉਣ ਵੀ ਇਦਾਂ ਇਦਾਂ ਦਾ ਮਾੜਾ ਜਿਹਾ ਆਈਡੀਆ ਜਿਹਾ ਆ ਜਾਂਦਾ ਜੀ। ਕੋਲ ਆ ਕੇ ਦੇਖਣ ਤੋਂ ਹੀ ਐਨੀਮਲ ਦਾ ਪਤਾ ਲੱਗਦਾ ਵੀ ਕਿੱਦਾਂ ਦਾ ਐਨੀਮਲ ਆ ਜੀ।
ਸਹੀ ਹੈ।
ਤੇ ਕਿੱਦਾਂ ਦਾ ਨਹੀਂ ਜੀ।
ਦੋਸਤੋ, ਹੁਣ ਤੁਹਾਨੂੰ ਦਿਖਾ ਦਿੰਦੇ ਆ, ਇਹਦਾ ਰੇਟ 1,30,000 ਹੈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ, ਢਾਂਚਾ ਤੁਸੀਂ ਦੇਖ ਲਿਓ। ਬਾਕੀ ਪਸ਼ੂ ਜਿੱਦਾਂ ਦੀ ਪੇਮੈਂਟ ਇਨਵੈਸਟ ਕਰਦੇ ਆ ਉਸ ਤਰ੍ਹਾਂ ਦਾ ਹੀ ਮਿਲਣਾ ਹੁੰਦਾ ਤੇ ਪੇਮੈਂਟ ਕੋਈ ਵੀ ਘੱਟ ਨਹੀਂ ਹੁੰਦੀ। ਜਿੱਦਾਂ ਦੀ ਤੁਹਾਡੀ ਆਪਦੀ ਪਹੁੰਚ ਹੈ, ਤੁਸੀਂ ਉਦਾਂ ਦਾ ਪਸ਼ੂ ਖਰੀਦਦੇ ਆ ਤੇ ਉਹਦੀ ਵੀ ਤਸੱਲੀ ਕਰਨਾ ਹੱਕ ਹੁੰਦਾ। ਸੋ ਹਵਾਨਾ ਇਹਦਾ ਤੁਸੀਂ ਦੇਖ ਲਓ, ਥਣ ਇਹਦੇ ਹੱਥੀਂ ਚੁਆਈ ਵਾਲੇ ਆ। ਇਹ ਤੋਂ ਇਲਾਵਾ ਤਿੰਨ ਇੱਥੇ ਜਰਸੀ ਵੀ ਖੜੀਆਂ। ਖੁਸ਼ਦੀਪ ਬਾਈ, ਇਹ ਇਹਨਾਂ ਦੀ ਡਿਟੇਲ ਦੇ ਦੀਂ ਜਰਸੀ।
ਜਰਸੀ ਜਗਜੀਤ ਵੀਰੇ, ਆਹ ਵੈੜ ਸੂਈ ਵੀ ਹੈ ਜੀ। ਇਹਦੇ ਮਗਰ ਵੱਛੀ ਆ, 20-22 ਕਿਲੋ ਬੌਲਾ ਜੀ।
ਠੀਕ ਹੈ।
ਇਹ ਵੈੜ ਦੇ ਦਾਂਗੇ ਆਪਾਂ 1,35,000 ਰੁਪਏ ਦੀ, ਮਗਰ ਵੱਛੀ ਹੈ ਜੀ। ਆਹ ਵੈੜ ਜਮਾਂ ਬਿਲਕੁਲ ਤਾਜੀ ਸੂਈ ਹੈ ਜੀ। ਇਹ ਯਾਨੀ ਖਾਲੀ ਕਰੀਆਂ ਵੀਆਂ।
ਠੀਕ ਹੈ।
ਤੇ ਇਹ ਵੈੜ ਚਾਰ ਦੰਦ ਆ ਜੀ, ਹੈ ਇਹ ਪਹਿਲਣਾਂ ਹੀ ਸਾਰੀਆਂ। ਇਹ ਵੈੜ ਆਪਾਂ ਦੇ ਦਾਂਗੇ 1,45,000 ਦੀ ਜੀ।
ਠੀਕ ਹੈ। ਇਹਦੇ
ਆਹ ਦੋ ਦੰਦ ਆ ਜੀ। ਇਸ ਵੈੜ ਦੇ ਮਗਰ ਵੱਛਾ ਸੀ, ਵੱਛਾ ਇਹਦਾ ਮਰ ਗਿਆ, ਆਪਣੇ ਕੋਲੇ ਵੀਡੀਓ ਹੈਗੀ ਹੈ ਜੀ।
ਠੀਕ ਹੈ।
ਨਾ ਹੀ ਆਪਾਂ ਕਦੇ ਗਾਂ ਨੂੰ ਬੱਚਾ ਲਾਇਆ, ਨਾ ਹੀ ਲਾਉਣਾ। 20 ਕਿਲੋ ਬੌਲਾ ਵੱਛੀ ਥੱਲੇ ਜੀ।
ਠੀਕ ਹੈ, ਰੇਟ?
ਇਹ ਵੈੜ ਦੇ ਦਾਂਗੇ ਜੀ ਆਪਾਂ 1,25,000 ਰੁਪਏ ਦੀ।
ਸੋ ਦੋਸਤੋ, ਇਹ ਜਰਸੀਆਂ ਦੇ ਰੇਟ ਤੁਹਾਨੂੰ ਦੱਸਤੇ ਆ। ਇੱਕ ਹੋਰ ਗੱਭਣ ਗਾਂ ਇਸ ਸਾਈਡ ਤੇ ਖੜੀ ਹੈ।
ਇਹ ਜਗਜੀਤ ਵੀਰੇ ਕੱਚੀ ਆ ਜੀ ਗਾਂ। ਇਹ 10 ਕੁ ਦਿਨ ਹਜੇ 12 ਕੱਢਦੀ ਹੈ ਜੀ।
ਠੀਕ ਹੈ।
ਜੇ ਕਿਸੇ ਭਰਾ ਦੇ ਪਸੰਦ ਹੋਈ ਤਾਂ ਫੋਨ ਤੇ ਇਹਦਾ ਰੇਟ ਕਰ ਲਾਂਗੇ ਜੀ ਆਪਾਂ।
ਸੋ ਦੋਸਤੋ, ਹਜੇ ਕੱਚੀ ਹੈ ਤੇ ਰੇਟ ਇਹਦਾ ਰਹਿ ਜਾਊਗਾ ਫੋਨ ਦੇ ਉੱਤੇ। ਸੋ ਅੱਜ ਦੀ ਵੀਡੀਓ ਦੀਆਂ ਇਹ ਗਾਵਾਂ ਵਿਕਾਊ ਸੀ, 10-12 ਨਗ ਤੁਹਾਨੂੰ ਦਿਖਾਤੇ ਆ। ਤੁਸੀਂ ਜਿਹੜਾ ਮਰਜ਼ੀ ਇਹਨਾਂ ਚੋਂ ਪਸ਼ੂ ਖਰੀਦ ਲਿਓ, ਤਸੱਲੀ ਤੁਸੀਂ ਆ ਕੇ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ।